ਭਾਰਤ-ਪਾਕਿਸਤਾਨ ਦੇ ਦਾਅਵਿਆਂ ਉੱਤੇ ਬਿਨਾਂ ਸਬੂਤ ਵਿਸ਼ਵਾਸ ਨਾ ਕੀਤਾ ਜਾਵੇ: ਸਿਮਰਜੀਤ ਸਿੰਘ ਮਾਨ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਜੀਤ ਸਿੰਘ ਮਾਨ ਨੇ ਸੰਗਰੂਰ ਵਿੱਚ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਭਾਰਤ-ਪਾਕਿਸਤਾਨ ਵਿਚਕਾਰ ਚੱਲ ਰਹੇ ਤਣਾਅ ਉੱਤੇ ਆਪਣਾ ਦ੍ਰਿਸ਼ਟੀਕੋਣ ਰੱਖਿਆ ਅਤੇ ਉਹਨਾਂ ਨੇ ਕਿਹਾ ਕਿ ਭਾਰਤ-ਪਾਕਿਸਤਾਨ ਦੇ ਦਾਅਵਿਆਂ ਉੱਤੇ ਸਾਨੂੰ ਬਿਨਾਂ ਸਬੂਤ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਹੁਣ ਜਿਹੜਾ ਬੰਬ ਉੱਥੇ ਫਟਿਆ ਕਸ਼ਮੀਰ ਦੇ ਵਿੱਚ, ਜਿਹਦੇ 'ਚ ਵਿਚਾਰੇ 40 42 ਸੀਆਰਪੀ ਦੇ ਜਵਾਨ ਸਾਡੇ ਮਾਰੇ ਗਏ ਹੈ, ਉਹਦਾ ਕੋਈ ਸਬੂਤ ਨਹੀਂ ਹੈ ਕਿ ਇਹ Pakistan ਨੇ ਕੀਤਾ ਜਾਂ ਮੋਦੀ ਨੇ ਕਰਾਇਆ ਇਲੈਕਸ਼ਨ ਨੂੰ ਜਿੱਤਣ ਦੇ ਲਈ। ਹੋ ਸਕਦਾ ਹੈ ਕਸ਼ਮੀਰੀ ਮਿਲੀਟੈਂਟਸ ਨੇ, ਜਿਨ੍ਹਾਂ ਦੇ ਵਿੱਚ ਅੱਜ PhD ਦੇ ਡਾਕਟਰ, ਇੰਜੀਨੀਅਰ ਸ਼ਾਮਲ ਹੋ ਰਹੇ ਹੈ, ਉਹ ਵੀ ਤਾਂ ਬਣਾ ਸਕਦੇ ਹੈ। ਤੇ ਬਗੈਰ ਵੈਰੀਫਿਕੇਸ਼ਨ, ਤਸੱਲੀ ਕੀਤਿਆਂ Pakistan ਦੇ ਉੱਤੇ ਅਟੈਕ ਕਰ ਦੇਣਾ, ਇਹ ਕਾਹਦੀ ਅਕਲ ਹੈ? ਹੁਣ India ਕਹਿੰਦਾ ਉੱਥੇ ਅਸੀਂ 300 ਟੈਰਰਿਸਟ ਮਾਰਤੇ ਹੈ। ਜੇ ਇਹਨਾਂ ਦੇ ਕੋਲੇ ਇੰਨਾ ਗਿਆਨ ਹੈ ਕਿ 300 ਟੈਰਰਿਸਟ ਅਸੀਂ ਉੱਥੇ ਮਾਰਤੇ ਹੈ Pakistan ਦੇ ਵਿੱਚ, ਹੁਣ ਇਹ ਕਹਿੰਦੇ F-16 fighter jet ਅਸੀਂ ਡੇਗਤਾ, ਤੇ ਫਿਰ ਇਹ ਕਿਉਂ ਨਹੀਂ ਦੱਸ ਸਕਦੇ ਕਿ F-16 ਕਿੱਥੇ ਗ੍ਰਸਤ ਹੋਇਆ? ਸਾਨੂੰ ਫੋਟੋ ਦਿਖਾਉਣ। ਇਹਨਾਂ ਦੇ ਕੋਲੇ ਸਰਵੇਲੈਂਸ ਦੇ ਏਅਰਬੋਰਨ ਏਅਰਕ੍ਰਾਫਟ ਨੇ, ਉਹ ਸਾਨੂੰ ਦੱਸ ਦੇਣ। Pakistan ਕਹਿੰਦਾ ਅਸੀਂ India ਦੇ ਦੋ ਜੈਟ ਗ੍ਰਸਤ ਕਰਤੇ ਹੈ, ਇੱਕ ਦਾ ਤਾਂ ਪਤਾ ਲੱਗ ਗਿਆ, ਦੂਜੇ ਦਾ ਕਿਉਂ ਨਹੀਂ Pakistan ਦੱਸਦਾ ਕਿ ਕਿੱਥੇ ਗ੍ਰਸਤ ਹੋਇਆ? ਸੋ ਮੇਰਾ ਮਤਲਬ ਹੈ ਕਿ Pakistan ਤੇ India ਹਿੰਦੂ ਤੇ ਮੁਸਲਮਾਨ ਦੀ ਜਿਹੜੀ ਗੱਲ ਕਰਦੇ ਹੈ, ਅਸੀਂ ਸਿੱਖ ਨਾ ਤਾਂ ਹਿੰਦੂ ਹੈ ਨਾ ਮੁਸਲਮਾਨ ਹੈ, ਗੁਰੂ ਨਾਨਕ ਸਾਹਿਬ ਨੇ ਕਹਿਤਾ। ਫਿਰ ਸਾਨੂੰ ਪੂਰਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਜਿੰਨਾ ਚਿਰ ਅਸੀਂ ਅੱਖੀਂ ਦੇਖਿਆ ਸਬੂਤ ਨਾ ਦੇਖੀਏ।